ਬੋਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੀ ਤੁਸੀਂ ਹਮੇਸ਼ਾ ਲੋੜਵੰਦ ਪਰਿਵਾਰਾਂ ਦੇ ਲਈ ਇਹ ਮਦਦ ਕਰਦੇ ਹੋ ਜੀ ਮਿੱਟੀ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ ਤੋਂ ਬੋਲਦੇ ਹਾਂ ਜੀ। ਜੋ ਕਿ ਮੇਰੇ ਪਿੰਡ ਟੱਲੇਵਾਲ ਦੇ ਮੁ- ਮੁੰਡੇ ਹੈਗੇ, ਸਹਿਯੋਗ ਦਿੰਦੇ ਹੈਗੇ ਨੌਜਵਾਨ। ਅਸੀਂ ਛੇ ਮਹੀਨਿਆਂ ਤੋਂ ਹਰ ਇੱਕ ਵਾਰੀ ਗਊਸ਼ਾਲਾ 'ਚ ਕੱਕਾ ਰੇਤਾ ਸਿੱਟ ਕੇ ਆਉਂਦੇ ਹੈਗੇ, ਮਤਲਬ ਬੱਧਨੀ ਅੰਗਹੀਣੇ ਪਸ਼ੂ ਹੈਗੇ, ਜੋ ਕਿ ਉੱਥੇ ਅੰਨੇ ਵੀ ਹੈਗੇ ਉਹ ਪਸ਼ੂ ਵਿੱਚ ਵੀ ਉਧਰ ਰੇਤੇ ਥੋੜ੍ਹੀ ਸ਼ਾਰਟ ਕਰਕੇ ਅਸੀਂ ਪਿੰਡ ਟੱਲੇਵਾਲ ਤੋਂ ਲੈ ਕੇ ਜਾਂਦੇ ਹਾਂ। ਜੋ ਵੀ ਮੁੰਡੇ ਆਪੋ ਆਪਣੇ ਟਰੈਕਟਰ ਲੈ ਕੇ ਜਾਂਦੇ ਆ, ਕਿਸੇ ਮੁੰਡੇ ਨੇ ਤੇਲ ਨਹੀਂ ਪਵਾਇਆ ਸਾਥੋਂ, ਨਾ ਹੀ ਸਾਨੂੰ ਕੋਈ ਬਾਹਰੋਂ ਸੰਯੋਗ ਆ ਤੇਲ ਦਾ। ਆਪੋ ਆਪਣਾ ਤੇਲ ਜਾਣੀ ਫੂਕ ਕੇ ਵਿਚਾਰੇ ਆਉਂਦੇ ਆ ਕਿ ਸੰਯੋਗ ਮੈਨੂੰ ਪਿੰਡ ਟੱਲੇਵਾਲ ਦੇ ਸਾਰੇ ਮੁੰਡੇ ਨੌਜਵਾਨ ਪੂਰੇ ਹੈਲਪ ਕਰਦੇ ਆ। ਬਾਕੀ ਇਹ ਮੁੰਡਿਆਂ ਨੂੰ ਮੈਂ ਇਹ ਕਹਿਣਾ ਵੀ ਨਸ਼ੇ ਪੱਤੇ ਤੋਂ ਆਪਦਾ ਬਚਾਅ ਰੱਖਣਾ, ਗੁਰੂ ਘਰ ਨਾਲ ਜੁੜਨਾ, ਗਊਸ਼ਾਲਾ ਨਾਲ ਜੁੜਨ, ਸੇਵਾ ਕਰਨ।
ਮਤਲਬ ਕਿੰਨੀਆਂ ਟਰੈਕਟਰ ਟਰਾਲੀ ਜਾ ਰਹੀਆਂ ਨੇ ਜੀ?
ਅੱਜ ਹੋਣਗੀਆਂ ਜੀ ਮੇਰੇ ਹਿਸਾਬ 'ਚ ਤੀਹ ਕੁ ਟਰਾਲੀਆਂ ਹੋਣਗੀਆਂ।
ਜਿਹੜੀ ਜੇ ਬੀ ਸੀ ਹੈ ਇੱਕ ਥਾਂ ਲੱਗੀ ਹੈ ਜਾਂ ਕਈ ਥਾਂ ਲੱਗੀ ਹੋਈ ਹੈ?
ਇਹ ਜੇ ਬੀ ਸੀ ਕੱਲ੍ਹ ਤੋਂ ਚੱਲਦੀ ਸੀਗੀ ਜੀ, ਇਹ ਕੱਲ੍ਹ ਭਰੀਆਂ ਸੀ ਕੁਛ ਟਰਾਲੀਆਂ ਵੀ ਸਾਨੂੰ ਵੱਡਾ ਦਿਨ ਆ ਜਾਂਦਾ ਗਾ, ਭੂਤ ਨਹੀਂ ਚੱਲਦੀ ਸੀ। ਅੱਜ ਪਿੰਡ ਟੱਲੇਵਾਲ ਚੱਲਦੀ ਆ। ਇੱਕ ਟਰੈਲੀਆਂ ਜਾਂਦੀਆਂ ਖੱਡੇ ਤੇ ਕਾਲੇ ਦੇ, ਉਹ ਉੱਥੇ ਖੱਡੇ ਦੇ ਕਾਲੇ ਦੇ ਭਰਦੀਆਂ ਟਰਾਲੀਆਂ। ਉਹ ਵੀ ਮੁੰਡਾ ਸੇਵਾ ਕਰਦਾ, ਜੇ ਸੀ ਬੀ ਵਾਲਾ ਮੁੰਡਾ ਵੀ ਸੇਵਾ ਕਰਦਾ। ਕੋਈ ਕੋਈ ਕਿਰਾਏ 'ਤੇ ਨਹੀਂ ਕਿਸੇ ਦਾ, ਅਤੇ ਨਾ ਹੀ ਸਾਡੇ ਕੋਲੇ ਪਹੁੰਚ ਹੈ ਕਿਰਾਏ 'ਤੇ ਵੀ ਪੈਸੇ ਦੇਣ ਨੂੰ।
ਜਿਹੜੀਆਂ ਟਰਾਲੀਆਂ ਭਰ ਚੁੱਕੀਆਂ ਉਹ ਕਿੱਥੇ ਖੜੀਆਂ ਨੇ ਜੀ ਇਸ ਵਕਤ?
ਉਹ ਇਸ ਟਾਈਮ 'ਤੇ ਖੜੀਆਂ ਜੀ ਸੋਖੇ ਦੇ ਖੜੀਆਂ ਢਾਬੇ ਕੋਲੇ, ਨੱਤਾਂ ਦੇ ਢਾਬੇ ਕੋਲੇ। ਉੱਥੇ ਇਕੱਠੀਆਂ ਹੋ ਕੇ ਉੱਥੇ ਰਵਾਨੇ ਹੋਵਾਂਗੇ ਅਸੀਂ ਸਾਰੇ, ਜੋ ਕਿ ਸਾਡੇ ਨਾਲ ਸੰਯੋਗ ਪਿੰਡ ਭੋਤਨਾ ਵੀ ਦੇ ਹੈਗਾ।
ਅੱਛਾ, ਕੀ ਕਹਿਣਾ ਚਾਹੋਗੇ, ਪਹਿਲਾਂ ਜਦੋਂ ਇਹ ਸ਼ੁਰੂਆਤ ਕੀਤੀ ਤੁਸੀਂ ਇਕੱਲੇ ਸੀ ਹਨਾ, ਅੱਜ ਤੁਹਾਡੇ ਨਾਲ ਹੋਰ ਵੀ ਦੋ ਤਿੰਨ ਪਿੰਡ ਜੁੜੇ ਨੇ, ਨਾਲ ਪਿੰਡ ਵੀ ਪਿੰਡ ਦੇ ਲੋਕ ਵੀ ਵੱਧ ਵੱਧ ਚੜ੍ਹ ਕੇ ਜੁੜੇ ਨੇ।
ਹਾਂ ਜੀ। ਨਹੀਂ, ਜੋ ਕਿ ਉੱਥੇ ਰੇਤੇ ਦੀ ਸਾਨੂੰ ਪਹਿਲਾਂ ਕਿਸੇ ਨੇ ਦੱਸਿਆ ਸੀ, ਉੱਥੇ ਸਕੀਰੀ ਸੀਗੀ ਪਿੰਡ ਟੱਲੇਵਾਲ ਤੋਂ, ਉਹ ਕਹਿੰਦੇ ਵੀ ਉੱਥੇ ਰੇਤੇ ਦੀ ਸਾਲਟ ਬਾਹਲੀ ਹੈਗੀ, ਵੀ ਉਸ ਏਰੀਏ 'ਚ ਰੇਤਾ ਹੈ ਨਹੀਂ, ਵੀ ਅੰਗ ਹੀ ਨੇ ਪਸ਼ੂ ਹੈਗੇ। ਉਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਅਸੀਂ ਤੇਲ ਪਾ ਦਿਆਂਗੇ, ਵੀ ਸਾਨੂੰ ਰੇਤੇ ਦੀ ਪਹੁੰਚ ਕਰੋ। ਜਦੋਂ ਇੱਥੇ ਮੁੰਡਿਆਂ ਨਾਲ, ਨੌਜਵਾਨਾਂ ਨਾਲ ਅਸੀਂ ਗੱਲ ਕੀਤੀ, ਉਹ ਕਹਿੰਦੇ ਅਸੀਂ ਤੇਲ ਵੀ ਨਹੀਂ ਪਾਉਣਾ, ਵੀ ਵੱਧ ਤੋਂ ਵੱਧ ਅਸੀਂ ਹਿੱਸਾ ਲਵਾਂਗੇ। ਹੁਣ ਜੇ ਅਸੀਂ ਦੋ ਨੂੰ ਕਹਿੰਦੇ ਤਾਂ ਚਾਰ ਤੁਰਦੇ ਆ। ਕਿਸੇ ਦਾ ਮਾਂ ਪਿਓ ਨੇ ਨਹੀਂ ਕੋਈ ਗੁੱਸਾ ਕੀਤਾ ਵੀ ਸਾਡੇ ਜਵਾਕ ਟਰਾਲੀਆਂ ਟਰੈਕਟਰ ਭਰਦੇ ਆ। ਸਭ ਸੰਯੋਗ ਮਾਂ ਪਿਓ ਵੀ ਦਿੰਦਾ ਨਾਲ ਮੁੰਡਿਆਂ ਦੇ।
ਹਾਂਜੀ,
ਜੋ ਕਿ ਮੇਰੇ ਨਾਲ ਨੌਜਵਾਨ ਮੁੰਡੇ ਜੁੜੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਹਾਰਾਜ ਇਹਨਾਂ ਨੂੰ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਰੱਖੇ ਤੇ ਨਸ਼ੇ ਪੱਤਿਆਂ ਤੋਂ ਰਹਿਮਤ ਰੱਖੇ।
ਕੀ ਕਹਿਣਾ ਚਾਹੋਗੇ ਜਿਹੜੀ ਫ੍ਰੀ ਸੇਵਾ ਕਰਦੇ ਤੁਸੀਂ ਜੀ?
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਰੇਕ ਸਾਲ ਜਾਂਦੇ ਹੁੰਦੇ ਅਸੀਂ ਜੀ ਬੱਧਨੀ ਗਊਸ਼ਾਲਾ ਦਾ ਰੇਤਾ ਲੈ ਕੇ, ਹਰੇਕ ਸਾਲ ਦਾ ਇੰਨੇ ਟਰੈਕਟਰ ਹੀ ਜਾਂਦੇ ਆ ਜੀ, ਹੈਗੇ ਵੀਹ ਪੱਚੀ ਟਰੈਕਟਰ, ਹਰੇਕ ਸਾਲ ਦੀ ਤਰ੍ਹਾਂ ਜਾਂਦੇ ਆ ਜੀ, ਫ੍ਰੀ ਸੇਵਾ ਕਰਦੇ ਆ ਜੀ।
ਇਹ ਸਾ- ਸਾਰੇ ਵੀਰਾਂ ਦਾ ਧੰਨਵਾਦ ਆ ਜੀ ਜਿਹੜੇ ਫ੍ਰੀ ਸੇਵਾ ਕਰਦੇ ਆ। ਭੋਤਨਿਆਂ ਤੋਂ ਵੀ ਟਰੈਕਟਰ ਆਪਣੇ ਇੱਥੋਂ ਟੱਲੇਵਾਲ ਤੋਂ ਆ, ਤੇ ਬਹੁਤ ਬਹੁਤ ਧੰਨਵਾਦ ਸਾਰੇ ਜਵਾਨਾਂ ਦਾ ਜੀ।
ਕੀ ਕਹਿਣਾ ਚਾਹੋਗੇ ਜਿਹੜੀ ਮਿੱਟੀ ਦੀ ਫ੍ਰੀ ਸੇਵਾ ਕਰਦੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਇਹ ਬਾਬਾ ਬੋਰੇ ਵਾਲੇ ਤੋਂ ਬੱਧਨੀ ਕਲਾਂ ਜਾ ਰਹੀ ਹੈ, ਸਾਰਾ ਹੀ ਮਿੱਟੀ ਜਿੰਨੀ ਜਾਂਦੀ ਆ। ਸਾਡੇ ਨਾਲ ਸੇਵਾਦਾਰ ਵੱਧ ਤੋਂ ਵੱਧ ਜੁੜਦੇ ਆ ਇਸ ਸਾਲ। ਮਹਾਰਾਜ ਦੀ ਕਿਰਪਾ ਇੰਨੀ ਹੈਗੀ, ਜਦੋਂ ਇਹਨਾਂ ਨੂੰ ਕਹਿ ਦੇਣਾ ਫੋਨ ਤੇ, ਉਹਦੀ ਨਾਲ ਨਾਲ ਤਿਆਰ ਹੁੰਦੇ ਆ ਸਾਰੇ। ਬਸ ਕਿਸੇ ਤੋਂ ਤੇਲ ਵੀ ਨਹੀਂ ਪਾਉਂਦੇ ਆਪਾਂ ਤੋਂ, ਸਾਰਾ ਤੇਲ ਆਪ ਆਪਦਾ ਫੂਕ ਕੇ ਜਾਂਦਾ। ਸੇਵਾ 'ਚ ਵੱਧ ਤੋਂ ਵੱਧ ਹਿੱਸਾ ਲੈਂਦੇ ਆ ਆਏ ਯਾਰੀ। ਜਿੱਥੇ ਆਪਣਾ ਵੀਹ ਟਰੈਕਟਰ ਜੇਕਰ ਤੀਹ ਟਰੈਕਟਰ ਹੋ ਗਏ ਆਪਣੇ ਕੋਲੇ ਰੇਤੇ ਦੇ ਭਰੇ ਵੇ ਤਿਆਰ। ਇੰਨੀ ਬੇਨਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਹਾਂ, ਸਾਨੂੰ ਇਹੀ ਦੱਸਿਆ ਵੀਰ ਨੇ ਕਿ ਜਿਹੜੇ ਟਰੈਕਟਰ ਟਰਾਲੀਆਂ ਨੇ ਇਹਨਾਂ ਕੋਲੇ ਅੱਜ ਵੱਡੀ ਗਿਣਤੀ ਵਿੱਚ ਨੇ, ਪਰ ਕਹਿੰਦੇ ਨੇ ਜਦੋਂ ਸੰਘਰਸ਼ ਸ਼ੁਰੂ ਹੁੰਦਾ ਹੈ ਉਸ ਵਕਤ ਪਹਿਲਾਂ ਜੋ ਸਟਾਰਟਿੰਗ ਕੀਤੀ ਆ ਤਾਂ ਬਹੁਤ ਘੱਟ ਟਰੈਕਟਰ ਸੀਗੇ ਇਹਨਾਂ ਦੇ ਨਾਲ ਜਾਂਦੇ ਹੁੰਦੇ ਸੀਗੇ, ਪਰ ਹੌਲੀ ਹੌਲੀ ਜਿਹੜਾ ਸੰਘਰਸ਼ ਆ ਉਹ ਵੱਡਾ ਹੋ ਜਾਂਦਾ। ਸਾਡੇ ਨਾਲ ਵੀਰ ਮੌਜੂਦ ਹੈ, ਆਪਾਂ ਗੱਲ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਕਹਿੰਦੇ ਜੀ ਜਵਾਨਾਂ ਦਾ ਬਹੁਤ ਧੰਨਵਾਦ ਆ ਜਿਹੜੇ ਸੇਵਾ ਕਰਦੇ ਆ ਫ੍ਰੀ ਗਊਸ਼ਾਲਾ ਤੇ ਮਿੱਟੀ ਜਾਂਦੀਆਂ ਗਊਆਂ ਵਾਸਤੇ। ਬਹੁਤ ਬਹੁਤ ਧੰਨਵਾਦ ਆ ਜੀ।
ਜਿਵੇਂ ਵੀਰ ਨੇ ਦੱਸਿਆ ਕਿ ਜਿਹੜੀ ਸੇਵਾ ਕਰਨੀ ਆ ਬਹੁਤ ਵੱਡੀ ਗੱਲ ਆ, ਜਿਵੇਂ ਕਹਿੰਦੇ ਆਪਾਂ ਦਿਲ ਤੋਂ ਬਿਨਾ ਮਤਲਬ ਸੇਵਾ ਨਹੀਂ ਹੁੰਦੀ। ਤੁਸੀਂ ਦੇਖ ਸਕਦੇ ਹੋ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਟਰਾਲੀਆਂ ਨੇ ਮਿੱਟੀ ਦੇ ਨਾਲ ਭਰੀਆਂ ਹੋਈਆਂ ਨੇ, ਤੇ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਜੁੜੇ ਨੇ ਵੀਰ, ਹੋਰ ਵੀ ਪਿੰਡ ਵਾਸੀ ਨੇ, ਆਪਾਂ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਗਾ। ਹਾਂਜੀ ਹਾਂਜੀ ਬਿੰਦਰ ਜੀ।
ਜੀ ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕਿੱਥੇ ਮਿੱਟੀ ਲੈ ਕੇ ਜਾ ਰਹੇ ਹੋ?
ਇਹ ਬੱਧਨੀ ਜੀ ਗਊਸ਼ਾਲਾ 'ਚ।
ਠੀਕ ਹੈ। ਤੁਸੀਂ ਹਰ ਵਾਰ ਮਤਲਬ ਸੇਵਾ ਨਿਭਾ ਰਹੇ ਹੋ, ਜਦੋਂ ਤੁਸੀਂ ਸਟਾਰਟਿੰਗ ਕੀਤਾ ਸੀ ਉਦੋਂ ਘੱਟ ਗਿਣਤੀ ਵਿੱਚ ਸੀ ਤੁਸੀਂ, ਹੈ ਨਾ? ਅੱਜ ਤੁਹਾਡੇ ਜਿਹੜੀ ਗਿਣਤੀ ਆ ਬਹੁਤ ਵੱਧ ਚੁੱਕੀ ਹੈ, ਕੀ ਕਹੋਗੇ?
ਇਹ ਸੇਵਾ ਜੀ ਭਾਵਨਾ ਹਰੇਕ ਦੀ, ਸੰਗਤ ਵੱਧਦੀ ਜਾਂਦੀ ਹਰੇਕ ਵਾਰ ਸਾਡੇ ਨਾਲ। ਇਸ ਕਰਕੇ ਅੰਗਹੀਨ ਨੇ ਪਸ਼ੂ ਉਹ, ਉਹਨਾਂ ਵਾਸਤੇ ਸੇਵਾ ਜਾਂਦੀ ਹੈ।
ਇਹਨਾਂ ਨੇ ਵੀ ਦੱਸਿਆ ਕਿ ਜਿਹੜੇ ਉਹ ਪਸ਼ੂ ਨੇ ਅੰਗਹੀਨ ਨੇ, ਅੱਖਾਂ ਤੋਂ ਵੀ ਮਤਲਬ ਨਹੀਂ ਦੇਖ ਪਾਉਂਦੇ, ਇਹ ਜਿਹੜੀ ਮਿੱਟੀ ਆ ਉਹਨਾਂ ਵਾਸਤੇ ਉੱਥੇ ਸੇਵਾ ਕੀਤੀ ਜਾਂਦੀ ਹੈਗੀ।